ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਬਜ਼ੁਰਗਾਂ ਨਾਲ ਮਿਲਾਵਾਂਗੇ ਜਿਹੜੇ ਖੇਤੀ ਦੇ ਜਿਹੜੇ ਸੰਦ ਨੇ, ਭਾਵੇਂ ਕਿ ਅਨ- ਆਧੁਨਿਕ ਜ਼ਮਾਨੇ ਦੇ ਵਿੱਚ ਖੇਤੀ ਦੇ ਜਿਹੜੇ ਸੰਦ ਨੇ ਨਵੇਂ ਆ ਗਏ ਨੇ, ਮਸ਼ੀਨੀ ਯੁੱਗ ਆ ਗਿਆ, ਪਰ ਕੋਈ ਸਮਾਂ ਹੁੰਦਾ ਸੀ ਕਿ ਜਦੋਂ ਵਾਢ ਤੋਂ ਪਹਿਲਾਂ ਟੋਕੇ ਚੰਡਾਏ ਜਾਂਦੇ ਸੀ ਜਾਂ ਕਣਕ ਨੂੰ ਵਾਢੀ ਕਰਨੀ ਹੁੰਦੀ ਸੀ ਤੇ ਪੁਰਾਣੀਆਂ ਦਾਤਰੀਆਂ ਦੇ ਦੰਦੇ ਕਢਵਾਏ ਜਾਂਦੇ ਸੀ ਤੇ ਪਿੰਡਾਂ ਦੇ ਵਿੱਚ ਬੇਸ਼ੁਮਾਰ ਕੰਮ ਹੁੰਦਾ ਸੀ, ਪਰ ਇਹ ਕਿਤੇ ਨਾ ਕਿਤੇ ਵਿਰਸਾ ਜਿਹੜਾ ਖਤਮ ਹੁੰਦਾ ਜਾ ਰਿਹਾ। ਤਰਨਤਾਰਨ ਦੇ ਵਿੱਚ ਬਜ਼ੁਰਗ ਨੇ ਜਿਹੜੇ ਟੋਕੇ ਚੰਡ ਰਹੇ ਨੇ, ਤੁਹਾਨੂੰ ਅਸੀਂ ਉਹਨਾਂ ਨਾਲ ਮਿਲਾਉਂਦੇ ਆ ਤੇ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜੇ ਗੱਲ ਕਰ ਲਈਏ ਅੱਜ ਤੁਸੀਂ ਆ ਜਿਹੜਾ ਕੰਮ ਕਰ ਰਹੇ ਹੋ, ਪਿੰਡਾਂ ਦੇ ਵਿੱਚ ਬੇਸ਼ੁਮਾਰ ਕੰਮ ਹੁੰਦਾ ਸੀ ਕਿ ਵਾਰੀ ਨਹੀਂ ਸੀ ਆਉਂਦੀ ਹੁੰਦੀ। ਹਰ ਕੋਈ ਕਹਿੰਦਾ ਹੁੰਦਾ ਸੀ ਜਿਹੜਾ ਵੀ ਕ- ਕ- ਕਿਸਾਨੀ ਨਾਲ ਜੁੜਿਆ ਸੀ ਜਾਂ ਖੇਤੀਬਾੜੀ ਦਾ ਸੰਦ ਹੁੰਦਾ ਸੀ ਜਾਂ ਦਾਤਰੀਆਂ ਚੰਡਣੀਆਂ ਜਾਂ ਟੋਕੇ ਅਮ, ਚੰਡਣੇ ਜਾਂ ਕਹੀਆਂ ਜਿਹੜੀਆਂ ਖੁੰਡੀਆਂ ਹੋ ਜਾਂਦੀਆਂ ਸੀ ਉਹਨਾਂ ਨੂੰ ਚੰਡਣਾ।
ਹਾਂਜੀ।
ਪਰ ਦਿਨੋਂ ਦਿਨ ਜਿਹੜਾ ਕੰਮ ਹੈ ਘ- ਘਟਦਾ ਜਾ ਰਿਹਾ, ਸਾਡੀ ਨਵੀਂ ਪੀੜ੍ਹੀ ਨੂੰ ਤੇ ਇਹਦੇ ਬਾਰੇ ਪਤਾ ਵੀ ਨਹੀਂ ਹੋਣਾ।
ਨਹੀਂ ਹੈਗਾ, ਨਹੀਂ, ਹੁਣ ਗਾਂਹ ਛੱਡੀ ਜਾਂਦੇ ਸਭ।
ਹੂੰ।
ਲੋਕਾਂ ਨੂੰ ਪੁਰਾਣੇ ਖੂਹਾਂ ਦਾ ਨਹੀਂ ਪਤਾ ਕਿੱਥੇ ਚੱਲਣੇ ਆ।
ਹੂੰ।
ਵੀ ਖੂਹ ਅੱਗੇ ਵਗਦੇ ਸੀ, ਬਲਦਾਂ ਦਾ ਨਹੀਂ ਪਤਾ ਲੋਕਾਂ ਨੂੰ।
ਹੂੰ।
ਅੱਗੇ ਜਨਾਨੀਆਂ ਨੇ ਬਲਦਾਂ ਆਪਣੇ ਵਾਸਤੇ ਮਖੇਰਨੇ ਬਣਾਉਣੇ ਵੀ ਸਾਡੇ ਵਿੱਚ ਲਾ ਲਾ ਕੇ, ਸ਼ੀਸ਼ੇ ਲਾ ਲਾ ਕੇ ਤੇ ਸਾਡੇ ਬਲਦ ਵਗਣਗੇ ਤੇ ਸੋਹਣੇ ਲੱਗਣਗੇ, ਤੇ ਲੋਕਾਂ ਨੇ ਸ਼ੌਂਕ ਨਾਲ ਬਲਦ ਪਾਲਣੇ ਤੇ ਬਲਦ ਖੂਹਾਂ ਤੇ ਭਜਾਉਣੇ।
ਹੂੰ। ਹੂੰ।
ਉਦੋਂ ਇਹ ਕੰਮ ਹੁੰਦਾ ਸੀ। ਆਹੀ ਚੇਤ ਦੇ ਵਿੱਚ ਦਾਤੀਆਂ ਬਣਾਉਣ ਸ਼ੁਰੂ ਕਰ ਦਿੰਦੇ ਹਾਂ ਤੇ ਤਾਂ ਸਾਡੇ ਕੋਲ ਮਸਾਂ ਪੂਰੀਆਂ ਆਉਂਦੀਆਂ ਹੁੰਦੀਆਂ ਸਾਡੇ ਬੁੱਢਿਆਂ ਕੋਲ, ਬਜ਼ੁਰਗਾਂ ਕੋਲੋਂ।
ਹੂੰ। ਹੂੰ। ਅਹ ਬਾਬਾ ਜੀ, ਅਹ ਵਿਸਾਖੀ ਹੁੰਦੀ ਸੀ ਤੇ ਪਤਾ ਲੱਗ ਜਾਂਦਾ ਸੀ ਵੀ ਕਣਕ ਦਾ ਸੀਜ਼ਨ ਆ ਗਿਆ, ਹੁਣ ਵਾਢੀ ਪੈਣੀ ਆ।
ਹਾਂ। ਹਾਂਜੀ। ਹਾਂ।
ਤੇ ਪੁਰਾਣੀਆਂ ਦਾਤਰੀਆਂ ਹੁੰਦੀਆਂ ਸੀ, ਕਹਿ ਦਿੰਦੇ ਸੀ ਇਹ ਦਾਤਰੀਆਂ ਰਸੀਆਂ, ਇਹਨਾਂ ਦੇ ਦੰਦੇ ਕੱਢ ਦਈਏ, ਨਵੀਂ ਨਹੀਂ ਵਰਤਣੀ।
ਹਾਂ, ਇਹਨੇ ਆਖਣਾ ਇਹ ਸਾਹੇ ਬੱਧੀਆਂ ਵਾ।
ਹਾਂ।
ਸਾਹੇ ਬੱਧੀਆਂ ਵਾ, ਇਹਨਾਂ ਨੂੰ ਵੀ ਛੇੜਨਾ ਨਹੀਂਗਾ।
ਹੂੰ।
ਤੇ ਇਹਨਾਂ ਪਹਿਲੋਂ ਇਸ਼ਨਾਨ ਕਰਨ ਜਾਣਾ ਵਿਸਾਖੀ ਦਾ ਲੋਕਾਂ ਨੇ, ਅੰਮ੍ਰਿਤਸਰ ਜਾਣਾ ਜੇ ਕਿਤੇ ਵੀ ਜਾਣਾ, ਤਰਨਤਾਰਨ, ਹਰੀਕੇ, ਲੋਕਾਂ ਨੇ ਇਸ਼ਨਾਨ ਕਰਕੇ ਫਿਰ ਵਾਢੀ ਬਹਿੰਦੇ ਹੁੰਦੇ ਸੀ।
ਹੂੰ। ਹੂੰ। ਹੂੰ।
ਆਖਣਾ ਫਿਰ ਮਹਾਰਾਜ ਦੀ ਵਾਢੀ ਕਰਨੀ ਆ।
ਜੇ ਬਾਬਾ ਜੀ, ਜੇ ਗੱਲ ਕਰ ਲਈਏ ਤੇ ਅੱਜ ਜਿਹੜਾ ਪਟਾਈ ਸ਼ੁਰੂ ਹੁੰਦੀ ਆ ਉਹ ਮਸ਼ੀਨੀ ਨਾਲ, ਮਸ਼ੀਨ ਨਾਲ, ਜੇਸੀਬੀ ਵਗੈਰਾ ਨਾਲ ਹੁੰਦੀ ਆ। ਉਦੋਂ ਲੋਕ ਕਹੀਆਂ ਨਾਲ ਕਰਦੇ ਹੁੰਦੇ ਸੀ।
ਕਹੀਆਂ ਨਾਲ, ਕਹੀਆਂ ਨਾਲ।
ਤੇ ਕਹੀਆਂ ਵੀ ਖੁੰਡੀਆਂ ਹੋ ਜਾਂਦੀਆਂ, ਕਹੀਆਂ ਵੀ ਚੰਡ ਹੁੰਦੇ ਸੀ ਤੁਸੀਂ।
ਕਹੀਆਂ ਚੰਡਣੀਆਂ ਪੈਂਦੀਆਂ ਸੀ ਤੇ ਉਹਨਾਂ ਖਾਲ ਖਾਲਦੇ ਹੁੰਦੇ ਸੀ ਲੋਕ।
ਅੱਛਾ। ਹੂੰ।
ਆਖਣਾ ਘੜੀਆਂ ਦੇ ਖਾਲ ਖਾਲਣਾ ਵਾ।
ਹੂੰ।
ਤੇ ਉਹ ਟਾਈਮ ਦੇ ਨਾਲ ਘੜੀ ਆਪੋ ਆਪਣੇ ਬੰਦੇ ਜਿੰਨੇ ਘੰਟੇ ਟਾਈਮ ਲਾਵੇਗਾ ਓਨਾ ਤੈਨੂੰ ਪਾਣੀ ਵੱਧ ਮਿਲੂ।
ਹੂੰ।
ਸੂਇਆਂ ਦਾ ਪਾਣੀ, ਉਦੋਂ ਇੰਨਾ ਪਾਣੀ ਚੱਲਦਾ ਹੁੰਦਾ ਸੀਗਾ।
ਹੂੰ। ਤੇ ਇਹ ਜਿਹੜਾ ਤੁਸੀਂ ਹੁਣ ਚੰਡ ਰਹੇ ਹੋ ਰਾਜ ਮਿਸਤਰੀ ਦੀ ਤੇਸੀ ਆ ਜੀ?
ਇਹ ਰਾਜ ਮਿਸਤਰੀ ਦਾ ਤੇਸਾ ਵਾ। ਤੇ ਤੇ- ਤੇਸੀ ਇੱਟਾਂ ਵਾਲੇ ਮਿਸਤਰੀ ਦੀ।
ਹਾਂਜੀ ਹਾਂਜੀ। ਹੂੰ। ਅ, ਰਾਜ ਮਿਸਤਰੀ ਸਾਹਿਬ ਵੀ ਆਏ ਨੇ।
ਆਵੇ ਸਾਹਮਣੇ, ਆਵੇ ਸਾਹਮਣੇ ਖਲੋਤਾ, ਇਧਰ ਆ।
ਆਇਓ ਵੀਰ ਜੀ। ਮਿਸਤਰੀ ਸਾਹਿਬ ਆਏ ਨੇ, ਉਹ ਵੀ ਆ ਦੇਖੋ, ਅਹ, ਜਿਨ੍ਹਾਂ ਨਾਲ ਆਪਾਂ ਇੱਟਾਂ ਦੀ ਕਟਾਈ ਕਰਦੇ ਆ, ਤੇਸੀ ਦੀ ਬਾਪੂ ਜੀ ਜਿਹੜੇ ਨੇ ਉਹ ਚੰਡ ਰਹੇ ਨੇ, ਉਹਨੂੰ ਤਿੱਖੀ ਕਰ ਰਹੇ ਨੇ।
ਹੂੰ।
ਤੇ ਉਦੋਂ ਤਾਂ ਪਿੰਡਾਂ ਦੇ ਵਿੱਚ ਵੀ ਕੰਮ ਹੁੰਦਾ ਸੀ, ਹੁਣ ਪਿੰਡਾਂ ਵਾਲਿਆਂ ਨੂੰ ਸ਼ਹਿਰ ਆਣ ਕੇ ਕੰਮ ਕਰਾਉਣਾ ਪੈਂਦਾ। ਕਿ ਲੱਗਦਾ ਕਿ ਤੁਹਾਨੂੰ ਬਹੁਤ ਜ਼ਿਆਦਾ ਕੰਮ ਦੇ ਵਿੱਚ ਫਰਕ ਪੈ ਗਿਆ?
ਫਰਕ ਤੇ ਕੀ ਪੈਣਾ ਵਾ, ਪਿੰਡਾਂ ਦੇ ਵਿੱਚ ਲੋਕ ਹੁਣ ਛੱਡੀ ਜਾਂਦੇ ਕੰਮ ਨੂੰ, ਉਹ ਕ- ਕਰਨਾ ਚਾਹੁੰਦੇ ਨਹੀਂਗੇ।
ਹੂੰ। ਹੂੰ।
ਹੁਣ ਤੇ ਹ- ਹਲ ਵਾਹੁਣਾ ਵੀ ਜਦੋਂ ਲੋਕਾਂ ਨੂੰ ਭਾਰਾ ਹੋ ਗਿਆ ਟਰੈਕਟਰ ਨਾਲ ਫੇਰੋ, ਉਹ ਵੀ ਆਂਦੇ ਕਿਹੜੇ ਕੰਮ ਮੁੱਕ ਜੇ ਜੀ, ਵੋਟਾਂ ਦੇ ਤਾਂ ਫੇਰ ਲਓ, ਘੜੀ ਮੁੜੀ ਕੰਮ ਕਰਨਾ ਨਾ ਪਵੇ।
ਹੂੰ। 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 ਹੂੰ।
ਆਹ ਚੱਕਰ ਚੱਲਣ ਡਿਆ।
ਹੂੰ।
ਹਾਂ, ਤੇ ਇਹ ਅਕਸਰ ਬਾਪੂ ਜੀ ਜਿਹੜੇ ਕਿੱਤਾ ਕਿਹੜੀ ਬਰਾਦਰੀ ਵੱਲੋਂ ਕੀਤਾ ਜਾਂਦਾ ਸੀ?
ਇਹ
ਜ਼ਿਆਦਾਤਰ ਕਿਹੜੀ ਬਰਾਦਰੀ ਕਰਦੀ ਹੁੰਦੀ ਸੀ ਇਹ ਕਿੱਤੇ ਨੂੰ?
ਇਹ ਲੁਹਾਰ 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 ਸਿੰਘ ਤੇ ਤਰਖਾਨ ਸਿੰਘ ਅੱਡੋ ਅੱਡੋ ਅੱਡ ਕੰਮ ਹੁੰਦੇ ਸੀ ਪਹਿਲਾਂ।
ਹਾਂ, ਹੂੰ
ਕਿਸੇ ਨੇ ਲੱਕੜੀ ਦਾ ਕਰਨਾ ਲ- ਤਰਖਾਨ ਨੇ ਤੇ ਲੁਹਾਰ ਨੇ ਕਰਨਾ ਲੋਹੇ ਦਾ ਕੰਮ।
ਹੂੰ ਹੂੰ ਜਿਸ ਤਰ੍ਹਾਂ ਤੁਸੀਂ ਦਾਤਰੀ ਤਿਆਰ ਕਰਨੀ ਤੇ ਉਹਦਾ ਦਸਤਾ ਜਿਹੜਾ ਉਹਨਾਂ ਨੇ ਤਿਆਰ ਕਰਨਾ, ਤਰਖਾਨ ਸਿੰਘ ਨੇ ਤਿਆਰ ਕਰਨਾ, ਤੇ ਕਹੀ ਤੁਸੀਂ ਤਿਆਰ ਕਰਨੀ ਤੇ ਉਹਦਾ ਜਿਹੜਾ ਉਹ ਦਸਤਾ ਉਹਨਾਂ ਤਿਆਰ ਕਰਨਾ।
ਹਾਂ, ਇਹ ਲੋਹੇ ਦਾ, ਹਾਂ, ਉਹਨਾਂ ਲੱਕੜ ਦਾ ਕੰਮ ਕਿਆ ਕਰਨਾ। ਹਾਂ, ਦਸਤਾ ਉਹਨਾਂ ਉਹਨਾਂ ਕਰਨਾ।
ਹਾਂ, ਮਤਲਬ ਕੰਮ ਕਾਫੀ ਸੀ ਉਦੋਂ, ਅੱਜ ਮਸ਼ੀਨੀ ਯੁੱਗ ਦੇ ਨਾਲ ਫਰਕ ਤਾਂ ਪਿਆ ਹੀ ਆ ਬਾਪੂ ਜੀ।
ਫਰਕ ਤਾਂ ਬਹੁਤ ਪੈ ਗਿਆ।
ਹੂੰ
ਉਹਨਾਂ ਸੁਹਾਗੇ ਆਪ ਬਣਾਉਣੇ ਪੈਂਦੇ ਸੀ, ਚੀਰ ਸੁਹਾਗੇ, ਆਪਣੀ ਪੰਜਾਲੀਆਂ, ਇਹ ਸਾਰੀਆਂ ਬਣਾਉਣੀਆਂ ਪੈਂਦੀਆਂ ਆਪ ਹੱਥੀਂ।
ਹੂੰ ਹੂੰ ਹਾਂ, ਬਲਦਾਂ ਦੀਆਂ ਪੰਜਾਲੀਆਂ ਸੁਹਾਗੇ ਤੇ ਬਣਾਉਣੇ ਪੈਂਦੇ ਸੀ, ਅੱਜ ਸਾਰਾ ਉਹ ਲੋਹੇ ਦਾ ਹੋ ਗਿਆ।
ਹਾਂ, ਉਹ ਲੋਹੇ 'ਚ ਹੋ ਗਿਆ।
ਹੂੰ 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 ਫਿਰ ਤੁਸੀਂ ਕਿੰਨੇ ਚਿਰ ਤੋਂ ਇਹ ਕੰਮ ਕਰਦੇ ਪਏ ਜੀ?
ਪੈਂਤੀ ਸਾਲ ਤੋਂ।
ਪੈਂਤੀ ਸਾਲ ਤੋਂ। ਉਸ ਤੋਂ ਪਹਿਲਾਂ?
ਪਹਿਲਾਂ ਪਿੰਡ ਕੰਮ ਕਰਦੇ ਹਾਂ, ਆਪਣੇ ਪਿੰਡ
ਹਾਂ, ਉਸ ਤੋਂ ਪਹਿਲਾਂ ਪਰਿਵਾਰ ਦੇ ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਪਿਤਾ ਜੀ ਕਰਦੇ ਸੀ?
ਪਿਤਾ ਜੀ ਸਾਡੇ ਕਰਦੇ ਸੀ, ਸਾਡਾ ਬਾਬਾ ਜੀ ਕਰਦੇ ਸੀਗੇ।
ਹੂੰ ਹਾਂਜੀ, ਦਾਦਾ ਜੀ ਕਰਦੇ ਸੀ ਤੇ ਪਿਤਾ ਜੀ ਕਰਦੇ ਸੀ।
ਹਾਂ
ਹੂੰ ਫਿਰ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ।
ਹਾਂ,
ਜੱਦੀ ਪੁਸ਼ਤੀ ਕੰਮ ਹੋ ਗਿਆ।
ਤੇ ਹੁਣ ਅਗਾੜੀ ਆਉਣ ਵਾਲੀ ਜਿਹੜੀ ਤੁਹਾਡੀ ਪੀੜ੍ਹੀ ਹੈ, ਤੁਹਾਡੇ ਬੱਚੇ ਉਹ ਕੰਮ ਕਰਦੇ ਆ ਕਿ ਨਹੀਂ ਕਰਦੇ?
ਨਹੀਂ ਨਹੀਂ, ਉਹ ਨਹੀਂ ਕੰਮ ਕਰਦੇ, ਉਹ ਰਾਜਗਿਰੀ ਦੇ ਕੰਮਾਂ ਜਾਂ ਕੋਈ ਕੰਪਿਊਟਰਾਂ ਦੇ ਕੰਮਾਂ 'ਚ ਪਏ ਆ।
ਕੀ ਨਹੀਂ ਲੱਗਦਾ ਨਹੀਂ ਕਿ ਬਾਬਾ ਜੀ ਜਦੋਂ ਤੁਹਾਡੇ ਤੋਂ ਬਾਅਦ ਜਿਹੜਾ ਇਹ ਉਹ ਕਾਰੋਬਾਰ ਇਹ ਜਿਹੜਾ ਉਹ ਕਰਨ ਵਾਲਾ ਕੋਈ ਹੋਰ ਨਹੀਂ ਹੈਗਾ ਮੈਂਬਰ?
ਹਾਂਜੀ, ਨਹੀਂ ਕਰਨਗੇ, ਨਹੀਂ ਪਤਾ ਨਹੀਂ ਅੱਗੇ ਉਹ ਉਹਨਾਂ ਦੀ ਮਰਜ਼ੀ ਆ, ਇਹ ਕੰਮ ਆ ਜਾਣ ਆ ਜਾਣ, ਨਹੀਂ ਆਉਣੇ ਨਹੀਂ ਆ ਸਕਦੇ, ਕਿਉਂ ਵੀ।
ਨਹੀਂ। ਹੂੰ ਨਹੀਂ।
ਜਿਵੇਂ ਕੰਪਿਊਟਰ ਦਾ ਯੁੱਗ ਚੱਲਦਾ ਜਾ ਰਿਹਾ ਵਾ, ਉਹ ਲੱਗਦਾ ਨਹੀਂ ਵੀ ਗਾਂਹ ਕੰਪਿਊਟਰ ਤੇ ਹੀ ਅੱਜ ਦਾਤਰੀਆਂ ਛੈਣੇ ਜਿਹੜੇ ਤੁਸੀਂ ਕਰਨ ਦੇ ਜਾਂ ਚੰਡੇ ਜਾਇਆ ਕਰਨਗੇ
ਹਾਂਜੀ
ਹੂੰ
ਹੈ?
ਹਾਂਜੀ
ਹੂੰ ਨਹੀਂ ਬਾਪੂ ਜੀ, ਵੇਖੋ ਜਿਸ ਤਰ੍ਹਾਂ ਤੁਸੀਂ ਹੁਣ ਬੱਚੇ ਕਿੱਥੇ ਬਹਿਣਗੇ, ਤੁਸੀਂ ਕੋਲੇ ਦੇ ਵਿੱਚ ਜਾਂ ਸੇਕ ਦੇ ਵਿੱਚ ਬੈਠੇ ਹੋ
ਲੱਗਦਾ ਨਾ
ਹਾਂਜੀ
ਤੇ ਬੱਚੇ ਤੇ ਕਹਿੰਦੇ ਆ ਸਾਡੇ ਕੱਪੜਿਆਂ ਨੂੰ ਮੰਨ ਲਓ ਘੱਟਾ ਨਹੀਂ ਲੱਗਣਾ ਚਾਹੀਦਾ, ਤੇ ਤੁਸੀਂ ਕਾਲੇ ਕੋਲਿਆਂ ਦੇ ਵਿੱਚ ਬੈਠ ਕੇ ਚੰਡਣ ਦੇ ਚੰਡਣ ਡਏ ਹੋ।
ਹਾਂਜੀ ਹਾਂਜੀ
ਹੂੰ ਕੀ ਇਹ ਵੀ ਫਰਕ ਪੈਂਦਾ ਬਾਬਾ ਜੀ, ਮੁੰਡੇ ਸ਼ੌਕੀਨ ਹੋ ਗਏ ਆ?
ਹਾਂਜੀ, ਸੀਜ਼ਨ ਹੋ ਗਿਆ।
ਹੂੰ
ਲੱਤਾਂ ਤੇ ਬੋਰੀ ਕਿਉਂ ਪਾਈ ਹੈ ਜੀ?
ਬੋਰੀ ਉੱਤੇ ਚੰਗਿਆੜੇ ਪੈਂਦੇ ਆ,
ਹਾਂ
ਅੱਛਾ ਜੀ।
ਚੰਗਿਆੜਾਂ ਦਾ ਕਰਕੇ ਪਾਈ ਬੋਰੀ।
ਹੂੰ ਕਿ ਇਹ ਤਾਂ ਬਾਬਾ ਜੀ ਆਪਾਂ ਇਹ ਵੀ ਕਹਿ ਸਕਦੇ ਆ ਕਿ ਪੁਰਾਣੇ ਬਜ਼ੁਰਗ ਜਿਹੜੇ ਗਰਮੀ ਸਰਦੀ ਨੂੰ ਸਹਿਣ ਕਰਦੇ, ਬੱਚੇ ਉਹ ਵੀ ਨਹੀਂ ਸਹਿਣ ਕਰਦੇ ਅੱਜ।
ਨਾ ਜੀ, ਹੁਣ ਤੇ ਤੈਨੂੰ ਪਤਾ ਹੀ ਆ ਕਿ ਅੱਜ ਕੱਲ ਮਗਰ ਏਸੀ ਲਾਓ, ਪਹਿਲਾਂ ਏਸੀ ਲਾਓ, ਏਸੀ ਤੋਂ ਬਗੈਰ ਕੰਮ ਨਹੀਂ ਕਰਨਾ।
ਹਾਂ। ਹੂੰ
ਨਾਲੇ ਅਸੀਂ ਹੁਣ ਇੱਥੇ ਏਸੀ 'ਚ ਕੰਮ ਬਹਿ ਕੇ ਜਾ ਕੇ ਕਰਨਾ ਕਿੱਥੇ?
ਹੂੰ।
ਸਾਡੇ ਕੋਲ ਨਹੀਂ ਕੰਮ ਹੋਣਾ।